ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਪ੍ਰਵੇਸ਼ ਚੌਹਾਨ Chandigarh news hub ਦੇ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਪੰਦਰਾਂ ਜੂਨ ਦੋ ਹਜ਼ਾਰ ਪੱਚੀ ਡਾਕਟਰ Zimi Angad Singh ਜੀ ਦੀ ਪੁਸਤਕ ਚੌਵੀ Mansik Shakti Sidhant launch ਹੋਈ। ਇਹ ਕਿਤਾਬ ਮਨੋਵਿਗਿਆਨੀਆਂ ਦੁਆਰਾ ਥੈਰੇਪੀ ਵਿੱਚ ਵਰਤੇ ਗਏ ਅਣਕਹੇ ਰਾਜ਼ਾਂ ਨੂੰ ਉਜਾਗਰ ਕਰਦੀ ਹੈ। ਪੜ੍ਹਨ ਵਿੱਚ ਪਰਸਪਰ ਅਸਰਦਾਰ, ਮਜ਼ੇਦਾਰ ਅਤੇ ਆਸਾਨੀ ਨਾਲ ਸਮਝ ਆਉਣ ਵਾਲੀ ਕਿਤਾਬ ਹੈ। ਇਹ ਕੋਈ ਸਾਹਮਣੇ ਵੀ ਦੇਖ ਲਓ ਜੀ। ਡਾਕਟਰ Zimi Angad Singh ਜੀ ਨੇ ਕਿਤਾਬ ਬਾਰੇ ਲਿਖਿਆ ਹੈ, ਹੇ ਪਰਮਾਤਮਾ, ਇਹ ਕਿਤਾਬ ਲਿਖਣ ਵਾਲਾ ਮੈਂ ਕੌਣ ਹਾਂ? ਮੈਂ ਉਹ ਇੱਕ ਪਰਮੇਸ਼ਵਰ ਦਾ ਸ਼ੁਕਰਗੁਜ਼ਾਰ ਹਾਂ ਜੋ ਮੇਰੇ ਰਾਹੀਂ ਵਰਤਦਾ ਹੈ। ਮੈਂ ਇਸ ਭੇਟ ਨੂੰ ਆਪਣੇ ਪਿਆਰੇ ਪਰਿਵਾਰ ਅਤੇ ਉਹਨਾਂ ਲੋਕਾਂ ਨੂੰ ਸਮਰਪਿਤ ਕਰਦਾ ਹਾਂ ਜੋ ਆਪਣੇ ਸੁਪਨਿਆਂ ਦੀ ਪੂਰਤੀ ਲਈ ਜ਼ਿੰਦਗੀ ਵਿੱਚ ਸੰਘਰਸ਼ੀਲ ਹਨ। ਆਓ ਗੱਲਬਾਤ ਕਰਦੇ ਹਾਂ ਡਾਕਟਰ Zimi Angad Singh ਨਾਲ।
ਮਾਨਸਿਕ ਸ਼ਕਤੀ ਸਿਧਾਂਤ ਇਹ ਸੈਲਫ ਥੈਰੇਪੀ ਬੁੱਕ ਹੈਗੀ, ਜਿਹੜੀ ਕਿ ਤੁਸੀਂ ਅ, ਅਗਰ ਇਹਨੂੰ ਪੜ੍ਹਦੇ ਜਾਂਦੇ ਆ ਤਾਂ ਤੁਹਾਡੀ ਮਾਨਸਿਕ ਸਿਹਤ ਜਿਹੜੀ ਅ, ਸਿਹਤ ਹੈਗੀ ਹੈ, ਉਹ ਹੋਰ ਜ਼ਿਆਦਾ ਸਥਿਤੀ ਉਹ ਵਧੀਆ ਹੁੰਦੀ ਜਾਂਦੀ ਹੈ, ਔਰ ਜਿਵੇਂ ਜਿਵੇਂ ਤੁਸੀਂ ਇਹਨੂੰ ਪੜ੍ਹਦੇ ਜਾਓਗੇ, ਉਵੇਂ ਉਵੇਂ ਤੁਹਾਡੀ ਮਾਨਸਿਕ ਸਿਹਤ ਸੁਧਰਦੀ ਜਾਏਗੀ। ਔਰ ਆਪਣੀ ਕੋਸ਼ਿਸ਼ ਇਹੀ ਹੈਗੀ ਆ ਇਸ ਕਿਤਾਬ ਦੇ ਜ਼ਰੀਏ ਕਿ ਆਪਾਂ ਆਪਦੀ ਮਾਨਸਿਕ ਸਿਹਤ ਨੂੰ ਹੋਰ ਜ਼ਿਆਦਾ ਕਿਵੇਂ ਬਿਹਤਰ ਕਰ ਸਕਦੇ ਹਾਂ ਔਰ ਕਿਵੇਂ ਲੋਕਾਂ ਤੱਕ ਇਹਨੂੰ ਵੱਧ ਤੋਂ ਵੱਧ ਪਹੁੰਚਾ ਸਕਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਤਾਂ ਕਾਫੀ ਜ਼ਿਆਦਾ ਇਹਦੀ ਜ਼ਰੂਰਤ ਹੈਗੀ ਆ। ਔਰ ਆਪਾਂ ਦੇਖ
ਆਪਕੀ ਕਿਤਾਬ ਹੈ ਚੌਵੀ Mansik Shakti Sidhant, ਇਹਦੇ ਬਾਰੇ ਚ ਕੁਝ ਦੱਸੋ ਵੀ ਇਹ ਇਹ ਕਿਤਾਬ 'ਚ ਕੀ ਕੁਝ ਹੈ, ਇਹ ਚੌਵੀ ਸਿਧਾਂਤ, ਮਾਨਸਿਕ ਸਿਧਾਂਤ ਕੀ ਨੇ?
ਹਾਂਜੀ ਹਾਂਜੀ, ਅ, ਚੌਵੀ Mansik Shakti Sidhant ਇੱਕ ਇਹੋ ਜਿਹੀ ਪੁਸਤਕ ਹੈ ਜੋ ਕਿ ਸੈਲਫ ਥੈਰੇਪੀ ਵਰਕਬੁੱਕ ਹੈ। ਇਹਦਾ ਮਤਲਬ ਹੈ ਕਿ ਜਿਹੜੀ ਕਾਉਂਸਲਿੰਗ ਹੈ ਜਾਂ ਥੈਰੇਪੀ ਹੈ, ਤੁਹਾਨੂੰ ਕਿਸੇ ਵੀ ਸਾਈਕੋਲੋਜਿਸਟ ਜਾਂ ਕਾਉਂਸਲਰ ਕੋਲੇ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਇਹਨੂੰ ਤੁਸੀਂ ਆਪਣੇ ਘਰੇ ਲੈ ਕੇ ਆਉਣਾ ਹੈਗਾ ਔਰ ਤਰਤੀਬਵਾਰ ਇਹਨੂੰ ਪੜ੍ਹਨਾ ਹੈਗਾ। ਜਿਵੇਂ ਜਿਵੇਂ ਚੈਪਟਰ ਅੱਗੇ ਅੱਗੇ ਵੱਧਦੇ ਜਾਂਦੇ ਆ, ਚੌਵੀ ਸਿਧਾਂਤਾਂ ਦੇ ਜ਼ਰੀਏ ਤੁਹਾਡੀ ਥੈਰੇਪੀ ਆਪਣੇ ਆਪ ਹੁੰਦੀ ਜਾਂਦੀ ਹੈਗੀ ਹੈ। ਔਰ ਇਹਦਾ ਕੋਸ਼ਿਸ਼ ਇਹ ਹੈਗੀ ਹੈ ਕਿ ਇਹਦੇ ਵਿੱਚ ਜੋ ਵੀ ਆ ਸਾਇੰਟੀਫਿਕ ਤੇ ਐਵੀਡੈਂਸ ਬੇਸਡ ਪ੍ਰੈਕਟਿਸਿਸ ਹੈਗੀਆਂ, ਜਿਹਦੇ ਨਾਲ ਤੁਸੀਂ ਆਪਣੇ ਆਪ ਨੂੰ ਆਪਣੀ ਸੈਲਫ ਹੀਲਿੰਗ ਕਰ ਸਕਦੇ ਆ। ਤਾਂ ਥੈਰੇਪੀ ਦਾ ਅਗਰ ਆਪਾਂ ਮਤਲਬ ਲੈਂਦੇ ਆ ਜਾਂ ਕਾਉਂਸਲਿੰਗ ਦਾ ਲੈਂਦੇ ਆ, ਉਹਦਾ ਮਤਲਬ ਇਹੀ ਹੈ ਕਿ life change, therapy is equal to life change.
ਤਾਂ ਤੁਹਾਡੀ ਜ਼ਿੰਦਗੀ ਜਿਹੜੀ ਬਦਲ ਸਕਦੀ ਹੈਗੀ ਹੈ ਇਹ ਕਿਤਾਬ ਦੇ ਨਾਲ। ਜਿੰਨੇ ਵੀ ਲੋਕਾਂ ਨੇ ਇਹ ਕਿਤਾਬ ਨੂੰ ਪੜ੍ਹਿਆ ਹੈਗਾ, ਹੁਣ ਫਿਫਥ ਐਡੀਸ਼ਨ, ਇਹਦਾ ਪੰਜਵਾਂ ਐਡੀਸ਼ਨ ਆ ਗਿਆ ਹੈਗਾ ਔਰ ਇਹਦੇ ਵਿੱਚ ਉਹਨਾਂ ਨੇ ਇਹੀ ਜੋ ਸਾਨੂੰ ਫੀਡਬੈਕ ਆ ਰਿਹਾ ਹੈਗਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈਗੀ ਆ, ਉਹ ਬਦਲ ਗਈ ਹੈ ਇਸ ਕਿਤਾਬ ਨੂੰ ਪੜ੍ਹ ਕੇ, ਔਰ ਸਾਨੂੰ ਬਹੁਤ ਸਾਰੀਆਂ ਦੁਆਵਾਂ ਰੋਜ਼ ਮਿਲਦੀਆਂ ਹੈਗੀਆਂ। ਤਾਂ ਅਸੀਂ ਵਿੱਚ ਨਿਰੰਤਰ ਇਹਦੇ ਵਿੱਚ ਸ਼ੋਧ ਕਰਦੇ ਜਾ ਰਹੇ ਹੈਗੇ ਹਾਂ ਔਰ ਚੌਵੀ ਸਿਧਾਂਤਾਂ ਦੇ ਜ਼ਰੀਏ ਇਹ ਥੈਰੇਪੀ ਆਪਣੀ ਤੁਸੀਂ ਕਰ ਸਕਦੇ ਹੋ ਘਰੇ ਬੈਠ ਕੇ।
ਜਿਹੜੇ ਪਹਿਲੇ ਚਾਰ ਐਡੀਸ਼ਨ ਸੀ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾ ਦਿਓ।
ਹਾਂਜੀ, ਜਿਹੜੇ ਪਹਿਲੇ ਚਾਰ ਐਡੀਸ਼ਨ ਸੀ, ਐਕਚੁਅਲੀ ਜਿਵੇਂ ਚੀਜ਼ ਬਣਦੀ ਆ, ਉਹ ਹੌਲੀ ਹੌਲੀ ਹੋਰ ਨਿਖਰਦੀ ਆਉਂਦੀ ਹੈਗੀ ਆ। ਤਾਂ ਬਸ ਇਸੇ ਤਰ੍ਹਾਂ ਹੀ ਹੈ ਕਿ ਪਹਿਲਾ ਐਡੀਸ਼ਨ, ਫਿਰ ਸੈਕਿੰਡ ਆਇਆ, ਥਰਡ ਆਇਆ ਔਰ ਹਰੇਕ ਐਡੀਸ਼ਨ ਦੇ ਨਾਲ ਨਾਲ ਇਹਦੇ ਵਿੱਚ ਸ਼ੋਧ ਹੋਏ ਹੈਗੇ ਆ। ਹੁਣ ਜਿਹੜੇ ਮਾਡਲਸ ਸੀਗੇ, ਉਹਨਾਂ ਨੂੰ ਅੱਗੇ ਲੈ ਕੇ ਆਂਦਾ ਹੈਗਾ ਔਰ ਕੁਝ ਚੀਜ਼ਾਂ ਜੋ ਆਡੀਅੰਸ ਵੱਲੋਂ, ਪਬਲਿਕ ਵੱਲੋਂ ਆਉਂਦੀਆਂ ਹੈਗੀਆਂ, ਉਹ ਸਾਨੂੰ ਦੱਸਦੇ ਆ। ਪਾਠਕ ਜਿਹੜੇ ਪੜ੍ਹਦੇ ਆ, ਸੂਝਵਾਨ ਪਾਠਕ, ਉਹ ਵੀ ਸਾਨੂੰ ਦੱਸਦੇ ਆ ਕਿ ਆਹ ਆਹ ਚੇਂਜਸ ਇਹਦੇ ਵਿੱਚ ਕਰ ਸਕਦੇ ਆ ਤੇ ਹੋਰ ਬਿਹਤਰ ਹੋ ਸਕਦੀ ਹੈਗੀ ਆ। ਤਾਂ ਅਸੀਂ ਉਹਨਾਂ ਨੂੰ ਸਿਰ ਪ੍ਰਵਾਨ ਕੀਤਾ ਆਪਦੇ ਔਰ ਨਾਲ ਦੀ ਨਾਲ ਇਹਦੇ ਵਿੱਚ ਉਹੀ ਸ਼ੋਧ ਕਰਕੇ ਔਰ ਇਹਨਾਂ ਨੂੰ ਉਹਦੇ ਵਿੱਚ ਫਿਫਥ ਐਡੀਸ਼ਨ ਦੇ ਵਿੱਚ ਐਡੀਸ਼ਨਸ ਕੀਤੀਆਂ ਹੈਗੀਆਂ।
ਜਿੱਦਾਂ ਤੁਸੀਂ ਇਹ ਪਹਿਲਾ ਸਥਾਨ ਅਸਮਾਨ ਪਰਿਵਰਤਨ ਪ੍ਰਕਿਰਤੀ ਦਾ ਸੁਝਾਅ, ਇਹਦੇ ਇਹਦੇ ਬਾਰੇ ਕੁਝ ਦੱਸੋ, ਕੀ ਹੈ ਇਹ, ਇਹਦੇ ਚ ਹੈ ਕੀ?
ਹਾਂਜੀ। ਹਾਂਜੀ, ਇਹ ਜਿਵੇਂ ਆਪਾਂ ਕਹਿੰਦੇ ਹੈਗੇ ਕਿ ਜਿਹੜੀ ਚੇਂਜ ਹੈਗੀ ਆ, ਉਹ ਤਾਂ ਲਾਈਫ ਦਾ ਨਿਰੰਤਰ ਸੱਚ ਹੈਗਾ ਔਰ ਜਿਹੜਾ ਬੰਦਾ ਚੇਂਜ ਨਹੀਂ ਹੁੰਦਾ ਹੈਗਾ, ਜਾਂ ਤਾਂ ਉੱਥੇ ਹੀ ਉਹ ਉੱਥੇ ਹੀ ਖਤਮ ਹੋ ਜਾਂਦਾ ਹੈਗਾ।
ਹੂੰ ਹੂੰ
ਤਾਂ ਇਸ ਲਈ ਆਪਾਂ ਜਿਵੇਂ ਰੋਜ਼ ਦੇਖਦੇ ਹੈਗੇ ਆ ਕਿ ਆਪਾਂ ਅੱਜ ਤੋਂ ਤੀਹ ਜਾਂ ਚਾਲੀ ਸਾਲ ਪਹਿਲਾਂ ਕੋਈ ਹੋਰ ਸੀਗੇ ਜਾਂ ਦਸ ਸਾਲ ਪਹਿਲਾਂ ਕੁਝ ਹੋਰ ਸੀਗੇ। ਹੌਲੀ ਹੌਲੀ ਬੱਚਾ ਅੱਗੇ ਵੱਧਦਾ ਹੈ, ਉਹਦੀ ਸੋਚ ਵੱਧਦੀ ਹੈ, ਉਹਦੀ ਚੇਤਨਾ ਵੱਧਦੀ ਹੈ। ਤੇ ਜਿਹੜੀ ਬੁੱਕ ਹੈਗੀ ਆ, ਇਹ ਟਾਰਗੇਟ ਕਰਦੀ ਹੈਗੀ ਆ ਕਿ ਕੋਈ ਵੀ ਜਿਹੜਾ ਚੌਦਾਂ ਜਾਂ ਪੰਦਰਾਂ ਸਾਲ ਦਾ ਬੱਚਾ ਹੈਗਾ ਜਾਂ ਉਸ ਤੋਂ ਅੱਗੇ ਜਿਹੜਾ ਅੱਗੇ ਆਪਾਂ ਜਾਂਦੇ ਹੈਗੇ ਆ, ਹਨਾ, ਤੀਹ ਸਾਲ, ਚਾਲੀ ਸਾਲ, ਪੰਜਾਹ ਸਾਲ, ਸੱਠ ਸਾਲ, ਤਾਂ ਇਹ ਸਾਰੇ ਏਜ ਗਰੁੱਪਸ ਨੂੰ ਕਵਰ ਕਰਦੀ ਹੈਗੀ ਹੈ। ਤਾਂ ਅਗਰ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਰਹੀ ਹੈਗੀ ਆ, ਤਾਂ ਆਪਾਂ ਕਈ ਵਾਰੀ ਇੱਥੇ ਸਟਿਗਮਾ ਬਹੁਤ ਆ ਪੰਜਾਬ ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ, ਜਿਹਦੇ ਨਾਲ ਕਿ ਅਗਰ ਅਗਰ ਆਪਾਂ ਕਿਸੇ ਮੈਂਟਲ ਹੈਲਥ ਪ੍ਰੋਫੈਸ਼ਨਲ ਕੋਲੇ ਜਾਂਦੇ ਹੈਗੇ ਆ ਜਾਂ ਸਾਈਕੋਲੋਜਿਸਟ ਜਾਂ ਸਾਈਕੈਟਰਿਸਟ ਕੋਲੇ ਜਾਣਾ ਪਸੰਦ ਨਹੀਂ ਕਰਦੇ ਹੈਗੇ, ਤਾਂ ਆਪਾਂ ਉਹ ਚੀਜ਼ ਨੂੰ ਸਹਿ ਲੈਂਦੇ ਆ, ਸਫਰ ਕਰ ਲੈਂਦੇ ਆ, ਪਰ ਕਦੇ ਵੀ ਉਹਨਾਂ ਕੋਲੇ ਨਹੀਂ ਜਾਂਦੇ ਹੈਗੇ। ਤਾਂ ਇਸੇ ਲਈ ਇਹ ਉਪਰਾਲਾ ਹੈਗਾ ਕਿ ਅਗਰ ਤੁਸੀਂ ਨਹੀਂ ਜਾਣਾ ਤਾਂ ਅਸੀਂ ਤੁਹਾਡੇ ਘਰ ਆ ਜਾਣਾ ਹੈਗਾ। ਹੁਣ ਇਹ ਜਿਹੜੀ ਬੁੱਕ ਹੈਗੀ ਆ, ਇਹ ਇਸੇ ਇਸੇ ਦਾ ਜ਼ਰੀਆ ਹੈਗਾ ਇਹਨੂੰ ਬਣਾ ਕੇ। ਇਸ ਲਈ ਜਿਹੜਾ ਪਹਿਲਾ ਅਧਿਆਇ ਹੈਗਾ ਇਹਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਆ ਫਸਟ ਚੈਪਟਰ ਹੈਗਾ, ਉਹ ਇਸੇ ਤੋਂ ਹੀ ਸ਼ੁਰੂ ਹੁੰਦਾ ਹੈਗਾ ਕਿ ਪਹਿਲਾਂ ਚੇਂਜ ਨੂੰ ਸਮਝਣਾ ਜ਼ਰੂਰੀ ਹੈ। ਪਰਿਵਰਤਨ ਪ੍ਰਕਿਰਤੀ ਦਾ ਪਹਿਲਾ ਨਿਯਮ ਆ ਔਰ ਜਦੋਂ ਆਪਾਂ ਉਹਨੂੰ ਇਹ ਸਮਝਦੇ ਹੈਗੇ ਆ, ਤਾਂ ਹੌਲੀ ਹੌਲੀ ਆਪਾਂ ਇਸ ਇਸ ਚੀਜ਼ ਤੋਂ ਨਿਰੰਤਰ ਅੱਗੇ ਚੱਲਦੇ ਜਾਂਦੇ ਹਾਂ।
ਹਾਂ, ਜਿੱਦਾਂ ਹੁਣ ਅਹ, ਇਹ ਹੈ ਸੀ ਬਦਲਾਵ ਇੱਕ ਅੰਤਿਮ ਵਿਕਲਪ ਹੈ।
ਹਾਂਜੀ ਹਾਂਜੀ
ਤੁਸੀਂ ਇਹ ਇਹ ਵੀ ਹੁਣੇ ਦੱਸਿਆ ਵੀ ਕਿ ਬਦਲਾਵ ਜਿਹੜਾ ਹੈ ਉਹ ਅੰਤਿਮ, ਉਸ ਨਾਲ ਹੀ ਤੁਸੀਂ ਆਪਣਾ ਇਹਨੂੰ ਸੁਧਾਰ ਸਕਦੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ ਜਿਹੜਾ ਬਦਲਾਵ ਹੈ, ਇਹ ਅੰਤਿਮ ਵਿਕਲਪ ਇਸ ਤਰ੍ਹਾਂ ਹੈਗਾ ਕਿ ਇਹਦੇ ਵਿੱਚ ਜਦੋਂ ਤੁਹਾਡੇ ਕੋਲੇ ਕੋਈ ਆਪਸ਼ਨ ਨਹੀਂ ਹੁੰਦੀ ਹੈਗੀ। ਹੁਣ ਜਿਵੇਂ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ ਕਿ ਜਿਹੜੇ ਕਈ ਬੱਚੇ ਇੱਥੋਂ ਹੁਣ ਜਿਵੇਂ ਬਾਰ੍ਹਵੀਂ ਕਰਕੇ ਬਾਹਰ ਚਲੇ ਜਾਂਦੇ ਹੈਗੇ ਆ, ਇੱਥੇ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਹੁੰਦਾ ਹੈਗਾ ਘਰੇ ਆਮ ਤੌਰ ਤੇ, ਲੇਕਿਨ ਉੱਥੇ ਜਾ ਕੇ ਜਦੋਂ ਵਿਕਲਪ ਹੈ ਹੀ ਨਹੀਂ ਹੈ ਤਾਂ ਸਾਰਾ ਕੁਝ ਉਹਨਾਂ ਨੂੰ ਖੁਦ ਕਰਨਾ ਪੈਂਦਾ ਹੈਗਾ।
ਹੂੰ ਹੂੰ ਜੀ।
ਤਾਂ ਉਹ ਕਰਦੇ ਆ, ਨਿਖਰਦੇ ਹੈਗੇ ਆ, ਪ੍ਰੋਬਲਮ ਵੀ ਆਉਂਦੀ ਹੈਗੀ ਆ, ਚੇਂਜ ਵੀ ਆਉਂਦੀ ਹੈਗੀ ਆ, ਪਰ ਉਹ ਉਸ ਜਿਹੜੀ ਪ੍ਰੋਬਲਮ ਜਾਂ ਸਟਰਗਲ ਟਾਈਮ ਨੂੰ ਹਮੇਸ਼ਾ ਅੱਛੇ ਤੌਰ ਤੇ ਹੀ ਯਾਦ ਕਰਦੇ ਹੈਗੇ ਆ ਕਿ ਉਹ ਅੱਛਾ ਟਾਈਮ ਸੀਗਾ, ਚਲੋ ਦੁੱਖ ਦੇਖਿਆ ਹੈਗਾ ਪਰ ਅੱਜ ਸੁੱਖ ਹੈਗਾ। ਤਾਂ ਆਪਾਂ ਜਿਹੜੇ ਵੀ ਬਾਹਰ ਪ੍ਰਵਾਸੀ ਆਪਣੇ ਬੈਠੇ ਹੈਗੇ ਆ, ਜਿਹੜੇ ਪ- ਪੰਜਾਬੀ, ਤਾਂ ਉਹ ਉਹ ਇਸ ਚੀਜ਼ ਨੂੰ ਅ, ਬਕਾਇਦਾ ਇਸ ਚੀਜ਼ ਨੂੰ ਸਮਝਣਗੇ ਕਿ ਜਦੋਂ ਕੋਈ ਵਿਕਲਪ ਨਹੀਂ ਰਹਿ ਜਾਂਦਾ ਔਰ ਜਦੋਂ ਘਰ ਦੇ ਵੀ ਕਹਿ ਦਿੰਦੇ ਵੀ ਹੁਣ ਤਾਂ ਤੁਸੀਂ ਆਪ ਹੀ ਕਰਨਾ ਹੈਗਾ, ਤਾਂ ਫਿਰ ਉਹ ਆਪਣੇ ਆਪ ਜਿਹੜੀ ਚੀਜ਼ ਹੈਗੀ ਉਹ ਅੱਗੇ ਵੱਧਦੀ ਹੈਗੀ ਆ।
ਇੱਕ ਮੈਂ ਪੜ੍ਹ ਰਿਹਾ ਸੀ ਕਿ ਅਤੀ ਪ੍ਰਦਰਸ਼ਨੀ ਸਿਧਾਂਤ, ਦਰਦ ਦੀਆਂ ਗੰਢਾਂ ਨਾਲ ਖੋਲੋ।
ਹਾਂਜੀ।
ਇਹਦੇ ਬਾਰੇ ਕੁਝ ਕੁਝ ਥੋੜਾ।
ਹਾਂਜੀ, ਜਿਹੜਾ ਇਹ ਹੈਗਾ ਅਤੀ ਪ੍ਰਦਰਸ਼ਨੀ ਸਿਧਾਂਤ, ਇਹਦੇ ਵਿੱਚ ਅ, ਦਿੱਤਾ ਗਿਆ ਹੈਗਾ ਜਿਹੜਾ ਕਿ ਹੈ ਐਕਸਪੋਜੀਸ਼ਨ ਪ੍ਰਿੰਸੀਪਲ ਜਿਹਨੂੰ ਕਹਿੰਦੇ ਆ, ਕਿ ਜਿਹੜਾ ਮਨ ਹੈਗਾ ਉਹਨੂੰ ਚੰਗੇ ਮਾੜੇ ਦਾ ਨਹੀਂ ਪਤਾ ਹੈਗਾ।
ਹੂੰ ਹੂੰ ਹੂੰ
ਮਨ ਦਾ ਮਤਲਬ ਤਾਂ ਸਿਰਫ ਜਿਹੜਾ ਚੰਗਾ ਮਾੜਾ ਉਹਨੂੰ ਉਹ ਬੁੱਧੀ ਨੂੰ ਪਤਾ ਹੈਗਾ। ਤਾਂ ਉਹ ਮਤਲਬ ਹੈ ਕਿ ਅਗਰ ਮਨ ਹੈਗਾ ਉਹਨੂੰ ਜਿੰਨਾ ਐਕਸਪੋਜ਼ ਕੀਤਾ ਹੈਗਾ, ਤਾਂ ਅਗਰ ਕੋਈ ਦੋਸਤ ਅਗਰ ਮਾੜੇ ਮਿਲ ਜਾਂਦੇ ਹੈਗੇ ਆ, ਤਾਂ ਅਗਰ ਜਿੰਨਾ ਮਾੜੇ ਨਾਲ ਐਕਸਪੋਜ਼ ਕੀਤਾ ਗਿਆ ਹੈਗਾ ਤਾਂ ਮਨ ਉਹ ਤੋਂ ਪ੍ਰਭਾਵਿਤ ਹੋਣਾ ਸ਼ੁਰੂ ਹੋ ਜਾਂਦਾ ਹੈਗਾ। ਤਾਂ ਉਹ ਜਿਵੇਂ ਜਿਵੇਂ ਐਕਸਪੋਜ਼ ਹੁੰਦਾ ਰਹਿੰਦਾ, ਉਹਨੂੰ ਲੱਗਦਾ ਕਿ ਇਹੀ ਜ਼ਿੰਦਗੀ ਹੈਗੀ ਆ, ਟਿਲ ਦਾ ਟਾਈਮ ਜਦੋਂ ਉਹਨੂੰ ਕੋਈ ਚੰਗੀ ਚੀਜ਼ ਮਿਲਦੀ ਹੈਗੀ ਆ, ਉਸ ਤੋਂ ਬਾਅਦ ਉਹਦੀ ਲਾਈਫ ਦੇ ਵਿੱਚ ਪਰਿਵਰਤਨ ਆਉਂਦਾ। ਪਰ ਇਹ ਜਿਹੜਾ ਇਹ ਜਿਹੜਾ ਡਿਸਕ੍ਰਿਮੀਨੇਸ਼ਨ ਹੈ, ਜਿਹੜੀ ਸਾਰੀ ਚੀਜ਼ ਨੂੰ ਸਮਝਣ ਵਾਲੀ ਚੀਜ਼ ਉਹ ਬੁੱਧੀ ਹੈਗੀ ਆ। ਤਾਂ ਕਿਵੇਂ ਇਸ ਨੂੰ ਬੁੱਧੀ ਨੂੰ ਆਪਾਂ ਯੂਜ਼ ਕਰ ਸਕਦੇ ਹੈਗੇ ਆ ਔਰ ਇਸ ਜਿਹੜੀ ਮਨ ਨੂੰ ਕਿਵੇਂ ਕੰਟਰੋਲ ਕਰ ਸਕਦੇ ਆ, ਉਹ ਇਸ ਅਤੀ ਪ੍ਰਦਰਸ਼ਨੀ ਸਿਧਾਂਤ ਦੇ ਵਿੱਚ।
ਹਾਂ, ਪਰ ਇਹ ਕਿੱਥੋਂ ਸ਼ੁਰੂ ਕਰੀਏ, ਮਨ ਜਾਂ ਸਰੀਰ?
ਹਾਂਜੀ, ਇਹ ਇਹ ਜਿਹੜਾ ਕੁਐਸਚਨ ਹੈਗਾ, ਇਹਦੇ ਵਾਸਤੇ ਤੁਹਾਨੂੰ ਇਹ ਜਿਹੜੀ ਬੁੱਕ ਹੈਗੀ ਹੈ ਪੜ੍ਹਨੀ ਪਊਗੀ ਕਿ ਮਨ ਤੋਂ ਸ਼ੁਰੂ ਕਰਨਾ ਜਾਂ ਸਰੀਰ ਤੋਂ ਸ਼ੁਰੂ ਕਰਨਾ। ਤਾਂ ਪਰ ਅ, ਇਹ ਜਿੱਥੋਂ ਵੀ ਆਪਾਂ ਸ਼ੁਰੂ ਕਰਦੇ ਹੈਗੇ ਆ, ਇਹ ਸਾਰੀ ਚੀਜ਼ ਨੇ ਜਿੱਥੋਂ ਮਤਲਬ ਇਹ ਹੈ ਕਿ ਇੱਕ ਇੱਕ ਵਾਰੀ ਇੱਕ ਗੰਢ ਨੂੰ ਫੜ ਲਿਆ ਔਰ ਉਹਨੂੰ ਮਾੜਾ ਜਿਹਾ ਖਿੱਚਿਆ ਤਾਂ ਸਾਰੀ ਜਿਹੜੀ ਹੈਗੀ ਹੈ ਡੋਰੀ ਉਹ ਆਪਣੇ ਆਪ ਸੁਲਝਦੀ ਜਾਣੀ ਹੈਗੀ ਹੈ।
ਅਹ ਜਿੱਦਾਂ ਕੁਝ ਫੈਮਿਲੀਜ਼ 'ਚ ਬੱਚੇ ਨੂੰ ਗੁੱਸਾ ਬਹੁਤ ਆਉਂਦਾ ਹੈ ਤੇ ਪਰ ਉਹਨੂੰ ਲੱਗਦਾ ਹੈ ਕਿ ਉਹ ਉਹਨੂੰ ਮਨੋਵਿਗਿਆਨਿਕ ਕੋਲ ਦਿਖਾਉਣਾ ਚਾਹੀਦਾ ਹੈ।
ਹਾਂਜੀ। ਹੂੰ।
ਪੇਰੈਂਟਸ ਮਤਲਬ ਜੇ ਉਹਨੂੰ ਕਹੀਏ ਵੀ ਤੈਨੂੰ ਮਨ- ਮਨੋਵਿਗਿਆਨਿਕ ਗੱਲ, ਤਾਂ ਉਹ ਜਾਣ ਨੂੰ ਤਿਆਰ ਨਹੀਂ।
ਹਾਂਜੀ
ਇਸ ਇਸ ਤਰ੍ਹਾਂ ਦੀ ਸਥਿਤੀ ਨੂੰ ਸੰਭਾਲਣ ਲਈ ਇਹ ਕਿਤਾਬ ਕਿੰਨੀ ਕਾਰਗਰ ਸਿੱਧ ਹੋਏਗੀ?
ਹਾਂਜੀ, ਇਹਦੇ ਇਹਦੇ ਵਿੱਚ ਇਹ ਹੈ ਕਿ ਜਿਹੜਾ ਜਿਹੜੇ ਇੱਕ ਤਾਂ ਬੰਦੇ ਨੂੰ ਗੁੱਸਾ ਆ ਰਿਹਾ, ਜਿਹੜਾ ਸਾਹਮਣੇ ਵਾਲਾ ਉਹਨੂੰ ਟੈਕਲ ਕਰਨ ਵਾਲਾ, ਉਹਨੂੰ ਬਹੁਤ ਕਾਮਲੀ ਉਸ ਉਸ ਚੀਜ਼ ਨੂੰ ਟੈਕਲ ਕਰਨਾ ਪਊਗਾ। ਅਗਰ ਦੋਵੇਂ ਗੁੱਸੇ ਦੇ ਵਿੱਚ ਹੋ ਗਏ ਤਾਂ ਬਿਲਕੁਲ ਕੋਈ ਵੀ ਕੰਮ ਨਹੀਂ ਹੋਣਾ ਹੈਗਾ।
ਹੂੰ ਹੂੰ।
ਤੇ ਇਹਦਾ ਇਹਦਾ ਮਤਲਬ ਇਹ ਹੈ ਕਿ ਗੁੱਸਾ ਜਿਹੜਾ ਹੈਗਾ ਇਹ ਬਹੁਤ ਪਿਓਰ ਇਮੋਸ਼ਨ ਹੈਗਾ ਔਰ ਜਦੋਂ ਵੀ ਇਹ ਆਉਂਦਾ ਹੈਗਾ ਉਦੋਂ ਉਦੋਂ ਆਪਾਂ ਇਹਨੂੰ ਕਿਵੇਂ ਕੰਟਰੋਲ ਕਰਨਾ, ਟੈਕਲ ਕਰਨਾ ਹੈਗਾ, ਇਹ ਇਹਦੇ ਵਿੱਚ ਕੁਝ ਚੀਜ਼ਾਂ ਇਹਦੇ ਵਿੱਚ ਦਿੱਤੀਆਂ ਗਈਆਂ ਹੈਗੀਆਂ।
ਔਰ ਇਹਦੇ ਵਿੱਚ ਇਹ ਹੈ ਕਿ ਜਿਹੜਾ ਗੁੱਸਾ ਉਹਦੀ ਇੱਕ ਤੀਬਰਤਾ ਹੈਗੀ ਆ ਜੋ ਕਿ ਦੋ ਮਿੰਟ ਤੋਂ ਆਸ-ਪਾਸ, ਪੰਜ ਮਿੰਟ ਦੇ ਆਸ-ਪਾਸ ਰਹਿੰਦੀ ਹੈਗੀ ਆ ਜ਼ਿਆਦਾ ਤੋਂ ਜ਼ਿਆਦਾ। ਤਾਂ ਆਪਾਂ ਸਿਰਫ ਇਹ ਕਰਨਾ ਹੈਗਾ ਕਿ ਠੀਕ ਹੈ, ਇੱਕ ਵਾਰੀ ਗੁੱਸਾ ਕਰ ਲਿਆ ਹੈਗਾ, ਫਰਸਟ੍ਰੇਸ਼ਨ ਤੋਂ ਬਾਅਦ ਗੁੱਸਾ ਆਉਂਦਾ ਹੈਗਾ ਆਮ ਤੌਰ ਤੇ। ਤਾਂ ਜਦੋਂ ਇਹ ਸਾਰੀ ਚੀਜ਼ ਨੂੰ ਜਦੋਂ ਅਗਲਾ ਸ਼ਾਂਤ ਹੋਣ ਲੱਗ ਜਾਂਦਾ ਹੈਗਾ, ਤਾਂ ਉਦੋਂ ਆਪਾਂ ਕੋਈ ਵੀ ਚੀਜ਼ ਉਦੋਂ ਹੀ ਸਲਿੱਪ ਕਰਨੀ ਹੈਗੀ ਆ। ਜਦੋਂ ਅਗਲਾ ਸਾਹਮਣੇ ਗੁੱਸਾ, ਜਦੋਂ ਯੋਧੇ ਕੋਲੇ ਕਿਰਪਾਨ ਸਾਹਮਣੇ ਖੜੀ ਆ ਜਾਂ ਕੋਈ ਚੀਜ਼ ਹੈਗੀ ਆ, ਤਾਂ ਫਿਰ ਉਦੋਂ ਅੱਗੇ ਜਾਣ ਦਾ ਕੋਈ ਖਾਸ ਫਾਇਦਾ ਨਹੀਂ ਹੈਗਾ। ਪਰ ਇਹ ਆ ਵੀ ਇਹ ਬਹੁਤ ਸਾਰੀਆਂ ਸਟ੍ਰੈਟਜੀਜ਼ ਇਹਦੇ ਵਿੱਚ ਦਿੱਤੀਆਂ ਗਈਆਂ ਜੋ ਕਿ ਆਪਾਂ ਇੰਪਲੋਏ ਕਰ ਸਕਦੇ ਹਾਂ।
ਡਾਕਟਰ ਜਿਮੀ ਅੰਗਦ ਜੀ, ਤੁਹਾਡੀ ਨੈਕਸਟ ਅੱਗੇ ਇਸ ਕਿਤਾਬ ਬਾਰੇ ਜਾਂ ਇਸ ਨੂੰ ਹੋਰ ਐਡੀਸ਼ਨ ਦੇਣ ਲਈ ਕੋਈ ਹੋਰ ਪਾਈਪਲਾਈਨ ਦੇ ਵਿੱਚ ਕੁਝ ਹੈ ਤਾਂ ਕੋਈ ਚਾਨਣਾ ਪਾਓ।
ਹਾਂਜੀ ਹਾਂਜੀ ਹਾਂ, ਇਹਦੇ ਇਹਦੇ ਵਿੱਚ ਐਕਚੁਅਲੀ ਇਹ ਪੰਜਾਬੀ ਦੇ ਵਿੱਚ ਜਿਹੜਾ ਐਡੀਸ਼ਨ ਹੈਗਾ, ਇਹਦੇ ਪੰਜ ਐਡੀਸ਼ਨ ਛਪ ਗਏ ਆ। ਹੁਣ ਇਹ ਹਿੰਦੀ ਦੇ ਵਿੱਚ ਬਹੁਤ ਜ਼ਿਆਦਾ ਮੰਗ ਆ ਰਹੀ ਹੈਗੀ ਆ, ਤਾਂ ਹਿੰਦੀ ਦੇ ਵੀ ਜਿਹੜੇ ਅਨੁਵਾਦ ਹੈ ਇਹਦੇ ਹੋਏ ਪਏ ਆ ਔਰ ਇਹ ਹਿੰਦੀ ਦੇ ਵਿੱਚ ਵੀ ਬਹੁਤ ਜਲਦੀ ਛਪੇਗੀ ਔਰ ਇੰਗਲਿਸ਼ ਦੇ ਵਿੱਚ ਵੀ ਇਹ ਬਹੁਤ ਜਲਦੀ ਆਏਗੀ। ਤਾਂ ਕੋਸ਼ਿਸ਼ ਇਹ ਹੈਗੀ ਆ ਕਿ ਜਿੰਨਾ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਜਿਹੜਾ ਮੈਂਟਲ ਹੀਲਿੰਗ ਹੈਗੀ ਆ ਉਹ ਥੋੜ੍ਹਾ ਜਿਹਾ ਇਹੋ ਜਿਹਾ ਕਾਫੀ ਡਿਫੀਕਲਟ ਪ੍ਰੋਸੈਸ ਹੈਗਾ ਜਿਹਦੇ ਵਿੱਚ ਤੁਹਾਨੂੰ ਛੇ ਤੋਂ ਅੱਠ ਮਹੀਨੇ ਲੱਗ ਜਾਂਦੇ ਹੈਗੇ ਆ। ਇਹ ਬੁੱਕ ਨੂੰ ਵੀ ਅਗਰ ਤੁਸੀਂ ਪ੍ਰੋਪਰਲੀ ਫੋਲੋ ਕਰਦੇ ਆ ਤਾਂ ਛੇ ਕੁ ਮਹੀਨੇ ਦਾ ਸਮਾਂ ਇਹਦੇ ਵਿੱਚ ਵੀ ਲੱਗੂਗਾ। ਤਾਂ ਆਪਣਾ ਜਿਹੜਾ ਟਾਰਗੇਟ ਇਹੀ ਹੈਗਾ ਕਿ ਇਹਦੇ ਵਿੱਚ ਜਦੋਂ ਆਪਾਂ ਇਹਨੂੰ ਪੜ੍ਹਦੇ ਹੈਗੇ ਆ, ਇੰਸਟਰਕਸ਼ਨਸ ਫੋਲੋ ਕਰਨੀਆਂ ਬਹੁਤ ਜ਼ਰੂਰੀ ਆ ਜੋ ਇਹਦੇ ਵਿੱਚ ਦਿੱਤੀਆਂ ਗਈਆਂ। ਜੋ ਵੀ ਐਕਸਰਸਾਈਜ਼ਸ ਆ, ਕੁਐਸਚਨਸ ਇਹਦੇ ਵਿੱਚ ਦਿੱਤੇ ਗਏ, ਟਰੀਟਮੈਂਟ ਐਕਸਰਸਾਈਜ਼, ਉਹ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਹੈਗੀਆਂ। ਜਿਵੇਂ ਜਿਵੇਂ ਤੁਸੀਂ ਕਰਦੇ ਹੈਗੇ, ਮਤਲਬ ਇੱਕ ਵਾਰੀ ਇਹਦੇ ਵਿੱਚ ਕਹਾਣੀਆਂ ਜੀ, ਪੱਚੀ ਕਹਾਣੀਆਂ ਇਹਦੇ ਵਿੱਚ ਹੈਗੀਆਂ, ਤੁਸੀਂ ਉਹਨਾਂ ਨੂੰ ਇੱਕ ਇੱਕ ਵਾਰੀ ਦੇ ਵਿੱਚ ਪੜ੍ਹ ਸਕਦੇ ਹੈਗੇ ਆ, ਉਹ ਤੁਹਾਨੂੰ ਮਜ਼ਾ ਆਏਗਾ। ਮੈਨੂੰ ਜੇ ਜਿੰਨਿਆਂ ਨੇ ਵੀ ਪੜ੍ਹੀ ਉਹ ਬਹੁਤ ਖੁਸ਼ ਹੋਏ ਹੈਗੇ ਆ ਔਰ ਤੁਸੀਂ ਵੀ ਬਹੁਤ ਖੁਸ਼ ਹੋਵੋਗੇ ਉਹ ਪੜ੍ਹ ਕੇ, ਮੈਨੂੰ ਉਮੀਦ ਹੈਗੀ ਆ। ਔਰ ਉਸ ਤੋਂ ਬਾਅਦ ਫਿਰ ਤੁਸੀਂ ਹੌਲੀ ਹੌਲੀ ਕਰਕੇ ਇਹਨੂੰ ਜਿਵੇਂ ਫਸਟ ਚੈਪਟਰ ਤੋਂ ਲੱਗਦੇ ਆ, ਟਰੀਟਮੈਂਟ ਐਕਸਰਸਾਈਜ਼ ਕਰਦੇ ਆ, ਤਾਂ ਨਾਲ ਨਾਲ ਜਿਹੜੀ ਤੁਹਾਡੀ ਸੈਲਫ ਥੈਰੇਪੀ ਉਹ ਸ਼ੁਰੂ ਹੋ ਜਾਂਦੀ ਹੈਗੀ ਆ। ਤਾਂ ਇਸੇ ਤਰ੍ਹਾਂ ਹੀ ਉਹ ਤੁਸੀਂ ਅੱਗੇ ਵਧਦੇ ਆ।
ਹਾਂ, ਇਹ ਚੌਵੀ Mansik Shakti Sidhant, ਇਸ ਕਿਤਾਬ ਨੂੰ ਲਿਖਣ ਨੂੰ ਤੁਹਾਨੂੰ ਕਿੰਨਾ ਕੁ ਤਿਆਰੀ ਕਰਨੀ ਪਈ ਔਰ ਕਿੰਨਾ ਕੁ ਸਮਾਂ ਲੱਗਾ?
ਹਾਂਜੀ ਹਾਂਜੀ, ਇਹਦੇ ਇਹਦੇ ਵਿੱਚ ਟੋਟਲ ਸਮਾਂ ਚਾਰ ਸਾਲ ਦਾ ਲੱਗਿਆ ਔਰ ਕਾਫੀ ਇਹਦੇ ਵਿੱਚ ਬਹੁਤ ਮਿਹਨਤ ਹੋਈ ਹੈ, ਕਿਉਂਕਿ ਇੱਕ ਇੱਕ ਸ਼ਬਦ ਸੋਚ ਕੇ ਲਿਖਣਾ ਪੈਂਦਾ, ਕਿਉਂਕਿ ਸਬਜੈਕਟਿਵ ਬੁੱਕ ਹੈਗੀ ਆ, ਤਾਂ ਆਪਾਂ ਕੁਝ ਵੀ ਨਹੀਂ ਲਿਖ ਸਕਦੇ ਹੈਗੇ। ਤਾਂ ਇਹਦੇ ਇਹਦੇ ਵਿੱਚ ਕਿ ਇਹ ਕਾਫੀ ਜ਼ਿਆਦਾ ਮਿਹਨਤ ਹੋਈ ਹੈਗੀ ਆ। ਔਰ ਇਹ ਬਸ ਇਹ ਆ ਕਿ ਮਿਹਨਤ ਦਾ ਕੋਈ ਉਹ ਨਹੀਂ ਹੈਗਾ, ਮਿਹਨਤ ਕਰਨ ਤੋਂ ਆਪਾਂ ਉਹ ਨਹੀਂ ਕਰਦੇ, ਪਰ ਇਹ ਆ ਵੀ ਇਹਦੇ ਇਹਦੇ ਵਿੱਚ ਜਿੱਥੇ ਅੱਗੇ ਇਹ ਜਾਣੀ ਹੈਗੀ ਆ ਉਹ ਇੱਕ ਮੇਜਰ ਚੀਜ਼ ਹੈਗੀ ਆ, ਤਾਂ ਕਿ ਆਪਾਂ ਪ੍ਰੋਪਰਲੀ ਜਿੱਥੇ ਇਹ ਲੈਂਡ ਕਰਨੀ ਆ, ਜਿਨ੍ਹਾਂ ਨੇ ਸਹੀ ਹੋਣਾ ਹੈਗਾ ਹਨਾ, ਉਹ ਉਹਦੇ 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 ਉਹਨਾਂ ਵਾਸਤੇ ਇਹ ਹੈਗੀ ਆ ਵੀ ਮੈਂਟਲ ਹੀਲਿੰਗ ਕਰੂਗੀ ਇਹ ਬੁੱਕ ਜਿਹੜੀ।
ਤੁਸੀਂ ਇਸ ਕਿਤਾਬ ਨੂੰ ਮੁੱਖ ਰੱਖ ਕੇ ਕੋਈ ਇਸ ਤੇ ਕੁਝ ਐਕਸਪੈਰੀਮੈਂਟ ਵੀ ਕੀਤੇ ਨੇ ਕੁਝ?
ਹਾਂਜੀ ਹਾਂ, ਜਿਵੇਂ ਜਿਵੇਂ ਜੀ ਆਪਣਾ ਮਹਾਤਮਾ ਗਾਂਧੀ ਦੀ ਬੁੱਕ ਸੀਗੀ ਮਾਈ ਐਕਸਪੈਰੀਮੈਂਟਸ ਵਿਦ ਟਰੁੱਥ, ਤਾਂ ਮਤਲਬ ਉਹ ਆ ਕਿ ਉਹਨਾਂ ਨੇ ਆਪਦੇ ਉਹ ਉਹ ਵੀ ਉਹਨਾਂ ਨੇ ਆਪਦੇ ਜਿਵੇਂ ਇਸ ਤਰ੍ਹਾਂ ਨਾਲ ਐਕਸਪੈਰੀਮੈਂਟਸ ਕੀਤੇ ਔਰ ਉਹ ਸਾਰੀ ਚੀਜ਼ ਨੂੰ, ਇਹ ਜੋ ਵੀ ਇਹ ਐਵੀਡੈਂਸ ਬੇਸਡ ਹੈਗੀ ਆ। ਇਹਦੇ ਵਿੱਚ ਅਗਰ ਕੁਛ ਇਹਦੇ 'ਚ ਇਹ ਵੀ ਲਿਖਿਆ ਵਾ ਕਿ ਸੂਈ ਨੂੰ ਚੱਕ ਕੇ ਇੱਥੇ ਇੱਥੇ ਰੱਖਣਾ ਹੈਗਾ, ਉਹ ਵੀ ਮਤਲਬ ਸਾਇੰਟੀਫਿਕਲੀ ਪ੍ਰੂਵਡ ਹੈਗੀ ਉਹ ਜਿਹੜੀ ਚੀਜ਼ ਹੈਗੀ ਆ। ਔਰ ਤਾਈਓ ਇਹਦੇ ਵਿੱਚ ਉਹ ਪੁੱਟ ਡਾਊਨ ਕੀਤੀ ਹੈ ਜਿਹੜੇ ਕਿ ਚੌਵੀ ਜਿਹੜੇ ਪ੍ਰਿੰਸੀਪਲਸ ਹੈਗੇ ਆ, ਚੌਵੀ ਸਿਧਾਂਤ ਹੈਗੇ ਆ, ਉਹਨਾਂ ਦੇ ਜ਼ਰੀਏ ਸਿਰਫ ਉਹੀ ਚੌਵੀ ਸਿਧਾਂਤ ਦਿੱਤੇ ਗਏ ਆ, ਜਿਵੇਂ ਕਿ ਊਰਜਾ ਗਠਨ ਤਾਲਾਂ ਹੈਗੀਆਂ ਜਾਂ ਜਜ਼ਬ ਕਰਨਾ, ਨਿਰੀਖਣ ਕਿਵੇਂ ਕਰਨਾ ਹੈਗਾ, ਸੰਜਮ ਕਿਵੇਂ ਵਰਤਣਾ ਹੈਗਾ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਇੱਕ ਇੱਕ ਕਰਕੇ ਜਿਵੇਂ ਉਹ ਦਿੱਤੀਆਂ ਹੋਈਆਂ ਚੌਵੀ ਸਿਧਾਂਤਾਂ ਦੇ ਜ਼ਰੀਏ।
ਜ਼ਿਮੀ ਅੰਗਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਔਰ ਉਮੀਦ ਕਰਦੇ ਹਾਂ ਕਿ ਤੁਸੀਂ ਅਗਲਾ ਹਿੰਦੀ ਵਾਲਾ ਐਡੀਸ਼ਨ ਵੀ ਜਲਦੀ ਦਰਸ਼ਕਾਂ ਲਈ ਲੈ ਕੇ ਆਓਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ, ਮੈਨੂੰ ਬਹੁਤ ਅੱਛਾ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ।
Thank you. Thanks for watching. Please like, share and subscribe my channel.